ਨਮਸਕਾਰ ਦੋਸਤੋ, ਜਿਹੜੇ ਪੇਸ਼ੈਂਟਸ ਪੈਰਾਂ ਦੀ ਸੋਜ ਨਾਲ ਪਰੇਸ਼ਾਨ ਆ, ਲਿਵਰ ਦੀ ਸੋਜ ਨਾਲ, ਤਿੱਲੀ ਦੀ ਸੋਜ ਨਾਲ ਪਰੇਸ਼ਾਨ ਆ, ਪੇਟ ਦੇ ਵਿੱਚ ਪਾਣੀ ਭਰ ਰਿਹਾ, ਚਲਦੇ ਫਿਰਦੇ ਸਾਹ ਚੜਦਾ, ਯੂਰਿਨ ਘੱਟ ਆਉਂਦਾ, ਪੇਟ ਦੇ ਵਿੱਚ ਅਲਸਰ ਹੋ ਚੁੱਕੇ ਆ, ਉਹਨਾਂ ਲਈ ਇੱਕ ਮੈਡੀਸਨ ਅੱਜ ਮੈਂ ਲੈ ਕੇ ਆਇਆ। ਪੁਨਰਨਵਾ ਆਸਵ ਇੱਕ ਮੈਡੀਸਨ ਆਉਂਦੀ ਹੈ, ਪੁਨਰਨਵਾ ਇਟਸਟ ਨੂੰ ਕਹਿੰਦੇ ਆ, ਜੜੀ ਬੂਟੀ ਆ, ਲੋਕ ਇਹਦੀ ਸਬਜ਼ੀ ਵੀ ਬਣਾ ਕੇ ਖਾਂਦੇ ਆ, ਬਹੁਤ ਫਾਇਦੇਮੰਦ ਹੈ। ਬਾਡੀ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਸੋਜਿਸ਼ ਹੋਵੇ, ਉਹ 'ਚ ਬਹੁਤ ਫਾਇਦਾ ਦਿੰਦੀ ਹੈ। ਪੁਨਰਨਵਾ ਆਸਵ 30 ml ਦੀ ਡੋਜ਼ ਦੇ ਵਿੱਚ 60 ml ਪਾਣੀ ਮਿਲਾ ਕੇ ਖਾਣਾ ਖਾਣ ਤੋਂ ਪਹਿਲਾਂ ਦਿਨ ਦੇ ਵਿੱਚ ਦੋ ਵਾਰ ਇਸਤੇਮਾਲ ਕਰੋ। ਤੁਹਾਨੂੰ 30 ਡੇਜ਼ ਇਹਨੂੰ ਲਗਾਤਾਰ ਇਸਤੇਮਾਲ ਕਰਨਾ, ਪਹਿਲੇ 10 ਦਿਨਾਂ ਦੇ ਵਿੱਚ ਤੁਹਾਨੂੰ ਰਿਜ਼ਲਟ ਅੱਛੇ ਦਿਖਣ ਲੱਗ ਪਊਗੇ। ਵੀਡੀਓ ਚੰਗੀ ਲੱਗੀ ਹੈ, ਸ਼ੇਅਰ ਕਰਿਓ। ਥਰਡ ਆਈ ਦੀ ਟੀਮ, ਅਸ਼ਵਨੀ ਸ਼ਰਮਾ ਜੀ ਦਾ ਧੰਨਵਾਦ। ਜੈ ਹਿੰਦ।